ਉਹੀ ਸਵਾਲ ਕੀਤਾ ਅੱਜ ਮੈਂ ਅੱਜ ਇਹ ਕੀਤਾ ਜਿਸ ਦਿਨ ਪਰਚਾ ਹੋਇਆ ਉਹ ਦਿਨ ਵੀ ਸ਼ੁਕਰਾਨੇ ਚ ਰੋਜ਼ ਕਰੀਦਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਤਨਤਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤਨਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤਨਤਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਤਨਤਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਪਾਰ ਬਖਸ਼ਿਸ਼ ਗੁਰੂ ਸਾਹਿਬ ਦੀ ਆ ਗੁਰੂ ਸਾਹਿਬ ਨੇ ਦਾਸ ਦੇ ਉੱਤੇ ਇਸ ਨਿਮਾਣੇ ਨਾਚੀਜ ਇਨਸਾਨ ਤੇ ਸਦਾ ਹੀ ਆਪ ਦਾ ਮੇਰ ਭਰਿਆ ਹੱਥ ਰੱਖਿਆ ਅਰਦਾਸ ਦੀ ਇਹ ਬੇਨਤੀ ਹੈ ਕਿ ਸਦਾ ਹੀ ਆਪ ਦਾ ਮੇਰ ਭਰਿਆ ਹੱਥ ਰੱਖਣ ਅਸੀਂ ਬਹੁਤ ਵੱਡਾ ਪੁੰਨ ਹਾਰ ਆਮ ਔਰ ਗੁਰੂ ਸਾਹਿਬ ਬਖਸ਼ਣ ਹਾਰ ਆ ਨੇ ਔਰ ਗੁਰੂ ਸਾਹਿਬ ਦੇ ਚਰਨ ਪਰਚ ਕੇ ਗੁਰੂ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਨੇ ਮੈਨੂੰ ਇਹ ਬਲ ਬਖਸ਼ਿਆ ਸਰਕਾਰਾਂ ਦੇ ਖਿਲਾਫ ਲੜਨਾ ਕਿਤੇ ਸੌਖਾ ਨਾ ਸਮਝ ਲਓ ਵੱਡੇ ਵੱਡੇ ਭੱਜਦੇ ਵੇਖੇ ਆ ਮੈਂ ਔਰ ਮੈਨੂੰ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਬਾਬਾ ਜ਼ੋਰਾਵਰ ਸਿੰਘ ਜੀ ਨੇ ਬਾਬਾ ਫਤਿਹ ਸਿੰਘ ਜੀ ਨੇ ਮੈਨੂੰ ਇਹ ਬਲ ਬਖਸ਼ਿਸ਼ ਕੀਤਾ ਕਿ ਜਿਵੇਂ ਉਹਨਾਂ ਨੇ ਮੁਗਲ ਸਰਕਾਰਾਂ ਦੀ ਸੂਬਾ ਸਰਹੰਦ ਦੀ ਅੱਗੇ ਝੁਕੇ ਨਹੀਂ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਰੱਖਿਆ ਖਾਲਸੇ ਦੀ ਆਵਾਜ਼ ਨੂੰ ਚੜ੍ਹਦੀ ਕਲਾ 'ਚ ਰੱਖਿਆ ਉਹੀ ਗੁਰੂ ਸਾਹਿਬ ਦੀ ਬਖਸ਼ਿਸ਼ ਉਥੋਂ ਪ੍ਰੇਰਣਾ ਲੈ ਕੇ ਉਹਨਾਂ ਦੇ ਚਰਨਾਂ ਨੂੰ ਨੱਥ ਮਸਤਕ ਹੋ ਕੇ ਗੁਰੂ ਸਾਹਿਬ ਦਾਸ ਨੂੰ ਵੀ ਇਹ ਬਲ ਬਖਸ਼ਿਆ ਦਾਸ ਇਸ ਦਲ ਦਾ ਸਦਾ ਗੁਰੂ ਦੀ ਸੰਗਤ ਦਾ ਸੱਚੇ ਪਾਤਸ਼ਾਹ ਦਾ ਆਪ ਜੀ ਸਭ ਦਾ ਜਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਫੇਰ ਇਹ ਵਿਸ਼ਵਾਸ ਦੁਨ ਮੇਰੇ ਤੇ ਇੱਕ ਝੂਠਾ ਪਰਚਾ ਨਹੀਂ ਦੋ ਹੋ ਗਏ ਆ ਦੋ ਤੇ ਵੀ ਛੱਡੋ ਤਿੰਨ ਚਾਰ ਹੋ ਗਏ ਆ ਮੈਂ ਕਹਿੰਦਾ ਜੀ 8 10 ਵੀ ਕਰ ਲੈਣ ਜੇ ਕਿਸੇ ਨੂੰ ਭੁਲੇਖਾ ਨਾ ਕਿ ਮੈਨੂੰ ਪਰਚੇ ਦੇ ਕੇ ਕੋਈ ਦੱਬ ਲੂਗਾ ਤੇ ਮਜੀਤੀਆ ਇਤਨਾ ਦਬਨ ਵਾਲਿਆ ਕਿ ਗੁਰੂ ਸਾਹਿਬ ਦੀ ਕਿਰਪਾ ਤੁਹਾਡਾ ਸਭ ਦਾ ਸਾਥ ਪਿਆਰ ਚਾਹੀਦਾ ਗੁਰੂ ਨਾਨਕ ਨਾਮ ਲੇਵਾ ਸੰਗਤ ਦੀ ਅਸੀਸ ਚਾਹੀਦੀ ਆ ਦਿੱਲੀ ਵਾਲਿਆਂ ਨੂੰ ਪਹਜਾਵਾਂਗੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਾਂਗੇ ਜਿਹੜਾ ਬਾਬਾ ਜੀ ਮਿਲਣ ਆਏ ਸੀ ਜਿਹੜਾ ਉਹ ਜੱਜ ਦਾ ਰੋਲ ਅਦਾ ਕਰ ਰਹੇ ਆ ਵੀ ਮੁਲਾਕਾਤ ਹੀ ਅਗੇ ਜੀ ਉਹ ਪਹਿਲਾਂ ਨਾ ਭਗਵੰਤ ਨੂੰ ਆਪ ਦੀ ਔਕਾਤ ਸਮਝ ਲੈਣੀ ਚਾਹੀਦੀ ਕਦੇ ਵੀ ਆਪ ਦੀ ਔਕਾਤ ਤੋਂ ਬਾਹਰ ਹੋ ਕੇ ਨਹੀਂ ਗੱਲ ਕਰਨੀ ਚਾਹੀਦੀ ਜਦੋਂ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਆ ਉਹ ਤੋਂ ਤਾਂ ਕਹਿੰਦੇ ਸੱਚ ਦੀ ਜਿੱਤ ਹੋ ਗਈ ਜੇ ਕਿਸੇ ਹੋਰ ਦੀ ਗੱਲ ਆਉਂਦੀ ਆ ਤੇ ਕਹਿੰਦੇ ਹਲੇ ਜ਼ਮਾਨਤੀ ਮਿਲੀ ਔਰ ਸਤਕਾਰਯੋਗ ਬਾਬਾ ਜੀ ਜਿੱਥੇ ਲੱਖਾਂ ਕਰੋੜਾਂ ਲੋਕ ਉਹਨਾਂ ਦੇ ਕੋਲ ਜਾਂਦੇ ਨੇ ਉਹਨਾਂ ਤੋਂ ਉਹਨਾਂ ਦੀ ਸੰਗਤ ਕਰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਮੁੱਖ ਮੰਤਰੀ ਰਾਸ਼ਟਰਪਤੀ ਦੁਨੀਆ ਦੇਸ਼ ਦੁਨੀਆ ਦੇ ਕੋਨੇ-ਕੋਨੇ ਚੋਂ ਲੋਕ ਉੱਥੇ ਜਾਂਦੇ ਆ ਇਹ ਤਾਂ ਮੇਰੇ ਵਰਗੇ ਨਮਾਨੇ ਨਾ ਚੀਜ਼ ਅਨਸਾਰ ਦੇ ਗੁਰੂ ਸਾਹਿਬ ਦੀ ਕੋਈ ਬਖਸ਼ਿਸ਼ ਹੈ ਜਿਹੜਾ ਏਡੇ ਵੱਡੇ ਮਹਾਪੁਰਸ਼ ਦਾਸ ਦਾ ਦੋ ਵਾਰੀ ਪਤਾ ਲੈਣ ਆਏ ਔਰ ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ ਮਹਾਪੁਰਸ਼ ਆ ਦੀ ਮੌਜ ਹੈ ਜਿੱਦੇ ਮਰਜ਼ੀ ਕੋਲ ਉਹ ਜਾਨ ਨਾ ਜਾਨ ਕੋਈ ਉਹਨਾਂ ਨੂੰ ਭੇਜ ਨਹੀਂ ਸਕਦਾ ਕੋਈ ਉਹਨਾਂ ਨੂੰ ਮਜਬੂਰ ਨਹੀਂ ਕਰ ਸਕਦਾ ਮਗਰ ਜੋ ਕੱਲ ਸਰਕਾਰ ਨੇ ਐਸਐਸਪੀ ਪਟਿਆਲਾ ਤੇ ਉਹਦੇ ਪ੍ਰਸ਼ਾਸਨ ਰਾਹੀਂ ਜੋ ਹਰਕਤ ਕੱਲ ਕੀਤੀ ਸੁਖਬੀਰ ਜੀ ਉੱਥੇ ਆਉਂਦੇ ਰਹੇ ਆ ਭੈਣ ਜੀ ਆਉਂਦੇ ਰਹੇ ਆ ਲੀਡਰਸ਼ਿਪ ਆਉਂਦੀ ਰਹੀ ਆ ਬਾਹਰੋਂ ਮੋੜਦੇ ਰਹੇ ਆ ਜੇਲ੍ਹ ਪ੍ਰਸ਼ਾਸਨ ਤੇ ਪੁਲਿਸ ਕੱਲ ਪ੍ਰੈਸ ਨੂੰ ਕਦੇ ਵੀ ਬਾਹਰਲੇ ਗੇਟ ਤੋਂ ਅੰਦਰ ਨਹੀਂ ਜਾਂਦਾ ਕਦੇ ਜਾਣ ਦਿੱਤਾ ਗਿਆ ਕੱਲ ਪ੍ਰੈਸ ਨੂੰ ਡਿਊੜੀ 'ਚ ਪੁਲਿਸ ਦੀਆਂ ਗੱਡੀਆਂ ਲੈ ਕੇ ਆਈਆਂ ਨੇ। ਔਰ ਪੁਲਸ ਨੇ ਹੀ ਸਵਾਲ ਦਿੱਤੇ ਕਿਹੜੇ ਪੁੱਛਣੇ ਆ। ਕਈ ਤਾਂ ਪ੍ਰੈਸ ਵਾਲੇ ਵੀ ਨਹੀਂ ਸੀ ਕਨ ਭਈ ਕਈ ਕਈ ਤਾਂ ਹੋਰ ਲੋਕ ਸਨ ਜਿਹੜੇ ਪੱਤਰਕਾਰ ਹੀ ਨਹੀਂ ਸੀ। ਸਵਾਲ ਫੀਡ ਕਿਨੇ ਕੀਤੇ? ਇੱਕ ਜਿਹੜਾ ਉਹਨੂੰ ਤੁਸੀਂ ਕਲਾਕਾਰ ਕਹਿਨੋ। ਇੱਕ ਨਮੂਨਾ ਹੀ ਕਹਿ ਲਓ। ਉਸ ਬੰਦੇ ਨੇ ਫੀਡ ਕੀਤਾ ਕਿ ਆਹ ਸਵਾਲ ਪੁੱਛਣਾ ਗੱਡੀ ਪਿਛਲੀ ਦੋ ਵਾਰੀ ਬਾਬਾ ਜੀ ਆਏ ਪਹਿਲੀ ਵਾਰੀ ਉਹਨਾਂ ਦੀ ਗੱਡੀ ਬਿਲਕੁਲ ਡਿਓੜੀ ਦੇ ਨੇੜੇ ਆਈ ਸੀ ਐਦਕੀ ਜਾਣ ਬੁੱਝ ਕੇ ਬੈਰੀਕੇਟਿੰਗ ਦੂਰ ਕੀਤੀ ਗਈ ਕਿ ਉਹ ਚੱਲ ਕੇ ਆਉਣ ਤੇ ਸਰਕਾਰ ਦੇ ਭਗਵੰਤਮਾਨ ਦੇ ਉਹਨਾਂ ਨੂੰ ਸਵਾਲ ਕੀਤੇ ਜਾਣ ਕੀ ਕਿਸੇ ਆਈਪੀਐਸ ਅਫਸਰ ਨੂੰ ਇਹ ਗੱਲ ਸ਼ੋਭਦੀ ਮਗਰ ਜੇ ਸਾਈਪੀਐਸ ਅਫਸਰ ਦੀ ਲੋਕਤੰਤਰ ਦਾ ਜਿਹੜਾ ਕਾਨ ਕਰਨ ਵਾਲੀ ਆਡੀਓ ਵਾਇਰਲ ਹੋ ਜੇ ਉਤਾ ਆਪਦੀ ਪੋਸਟਿੰਗ ਲਈ ਕੁਛ ਕਰਦੇ ਜੀ ਫਿਰ ਇਹ 27 ਅਸਰ ਰਹਿਣਾ ਜੀ ਇਹ ਇਸ ਚੀਜ਼ ਦਾ 2027 ਤੋਣਾ ਆ ਰਹੀਆਂ ਨੇ ਉਹਦੇ ਚੋਂ ਲੱਗਦਾ ਕਿ ਇਹ ਚੀਜ਼ਾਂ ਦਾ ਅਸਰ ਰਹਿਣਗੇ ਦੇਖੋ ਅਸਰ ਕੀ ਇਸ ਚੀਜ਼ ਦਾ ਨਹੀਂ ਰਹਿਣਾ ਮੈਂ ਇੰਨਾ ਅਨਤਰਜਾਮੀ ਤਾਂ ਹੈ ਨਹੀਂ ਮਗਰ ਮੈਂ ਇੱਕ ਗੱਲ ਜ਼ਰੂਰ ਚਾਹੂੰਗਾ ਕਿ ਕਿ ਇਹਨੇ ਸੰਗਤ ਕੀਤੀ ਨਹੀਂ ਜੀ ਕਿਸੇ ਮਹਾਪੁਰਸ਼ ਜੀ ਇਹਨੂੰ ਕਿੱਥੇ ਗੱਲ ਦੀ ਸਮਝ ਹੈ ਜੀ ਮਗਰ ਮੈਂ ਇਹਦੇ ਸਤਿਕਾਰਯੋਗ ਮਾਤਾ ਜੀ ਨੂੰ ਔਰ ਸਤਿਕਾਰਯੋਗ ਭੈਣ ਜੀ ਗੁਰਪ੍ਰੀਤ ਜੀ ਨੂੰ ਕਹੂੰਗਾ ਕਿ ਇਹਨੂੰ ਉੱਥੇ ਭੇਜ ਪੂਜ ਦੋ ਬਿਆਸ ਇਹ ਉੱਥੇ ਸ਼ਰਾਬ ਛੜੂ ਛਡਾਉਂਦੇ ਆ ਜੇ ਜੇ ਸ਼ਰਾਬ ਛੁੱਟ ਜਾਵੇ ਨਾ ਤੇ ਸ਼ਾਇਦ ਇਹ ਹਰਕਤ ਨਾ ਕਰੇ ਜਿਹੜੀਆਂ ਕਰਦਾ ਕਿਸੇ ਮੁੱਖ ਮੰਤਰੀ ਨੇ ਅੱਜ ਤੱਕ ਇਹ ਟਿੱਪਣੀਆਂ ਨਹੀਂ ਕੀਤੀ ਨਾ ਸ਼ੋਭਦੀਆਂ ਨੇ ਔਰ ਦੂਜੀ ਗੱਲ ਨਾ ਕਿਸੇ ਅਫਸਰ ਨੂੰ ਇਹ ਸ਼ੋਪ ਦੀ ਹੈ ਇਸ ਤਰੀਕੇ ਦਾ ਹੱਥ ਠੋਕਾ ਬੰਨਣਾ ਬਾਬਾ ਜੀ ਦੀ ਕਲ ਸਿਕਿਉਰਟੀ ਵੀ ਕੰਪਰਮਾਈਜ਼ ਕੀਤੀ ਗਈ ਸਿਕਿਉਰਟੀ ਬਾਹਰ ਰੋਕ ਲਈ ਗਈ ਕੱਲੇ ਨੂੰ ਲੈ ਕੇ ਆਏ ਕਿ ਕੋਈ ਮਤਲਬ ਕੀ ਜਾਣ ਬੁੱਝ ਕੇ ਜਿਵੇਂ ਉਹਨਾਂ ਨੂੰ ਵਿੱਚ ਫਸਾਤਾ ਜੇ ਉੱਥੇ ਕਿਸੇ ਦੀ ਮਨਸ਼ਾ ਮਾੜੀ ਹੋ ਜਾਂਦੀ ਤੇ ਕੀ ਹੋਣਾ ਸੀ ਜੀ ਫਿਰ ਕੀ ਹਾਲਾਤ ਪੰਜਾਬ ਦੇ ਤੁਸੀਂ ਲਾਡ ਆਰਡਰ ਤੇ ਤੁਸੀਂ ਕ੍ਰੀਏਟ ਕਰ ਰਹੇ ਹੋ ਉਹਨਾਂ ਦਾ ਬਿਆਨ ਵੀ ਦੇ ਦਿੱਤਾ ਜੀ ਇਸ ਗੱਲ ਨੂੰ ਲੈ ਕੇ ਕਿੰਨਾ ਦਾ ਜੀ ਜੀ ਬਾਬਾ ਜੀ ਨੂੰ ਇੱਥੇ ਨਹੀਂ ਆਉਣਾ ਚਾਹੀਦਾ ਨਹੀਂ ਸਕੇਣਾ ਕਹਿੰਦਾ ਹੂ ਵਿਲ ਡਿਸਾਈਡ ਮਤਲਬ ਇੱਕ ਸ਼ਰਾਬੀ ਬੰਦਾ ਵੀ ਡਿਸਾਈਡ ਮਤਲਬ ਹੀ ਉਹ ਇਸ ਭਗਵੰਤ ਮਾਨ ਨੂੰ ਡਿਸਾਈਡ ਮੈਂ ਤਾਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਚਲੋ ਉਹਦਾ ਸਤਕਾਰਯੋਗ ਨੇ ਇਹਦੀ ਸ਼ਰਾਬ ਸ਼ਰੂਪ ਛਡਾਓ ਇਹਦਾ ਵੀ ਭਲਾ ਹੋਵੇ ਇਹਦੇ ਟੱਬਰ ਦਾ ਵੀ ਭਲਾ ਹੋਵੇ ਕੋਈ ਗੱਲਾਂ ਸਿਆਣੀ ਕਰਨ ਕੀ ਕਿਸੇ ਨੂੰ ਇਹ ਸੋਪਦੀਆਂ ਨੇ ਮੁੱਖ ਮੰਤਰੀ ਜੋ ਗੱਲਾਂ ਕਰ ਰਿਹਾ ਔਰ ਮੁੱਖ ਮੰਤਰੀ ਦੇ ਹਾਲ ਵੇਖ ਲਓ ਕੀ ਨੇ ਇਹ ਹਮਦਰਦ ਸਾਹਿਬ ਬਾਰੇ ਕੀ ਕੁਝ ਕਿਹਾ ਸੀ ਇਹਨੇ ਹੁਣ ਲੰਮਾ ਪਲਟਿਆ ਹੁੰਦਾ ਉੱਥੇ ਜਾ ਕੇ ਇਹੀ ਸਾਧੂ ਸਿੰਘ ਅਮਰਧਰ ਸਾਹਿਬ ਬਾਰੇ ਕੀ ਕੁਝ ਕਿਹਾ ਸੀਗਾ ਮੈਨੂੰ ਹੁਣ ਤਾਂ ਜਾ ਕੇ ਮੈਂ ਵੇਖਾਂ ਕਿ ਬੰਦਾ ਕੋਈ ਹੈ ਇਹਦੇ ਬਾਰੇ ਕੀ ਕਹਿੰਦਾ ਸੀਗਾ ਜੀ ਆਹ ਜਿਹੜਾ ਆਪਣਾ ਇਹਨਾਂ ਦਾ ਵਿਜੀਲੈਂਸ ਫੜਿਆ ਸੀਗਾ ਅ ਸਿੰਘਲਾ ਕਹਿੰਦਾ ਮੇਰੇ ਕੋਲ ਪ੍ਰੂਫ ਨੇ ਮੈਂ ਫੜੇ ਹੁਣ ਕੇ ਸਾਰਾ ਟੱਬਰ ਉੱਥੇ ਪੰਗੜੇ ਪਾਉਂਦਾ ਫਿਰ ਇਸ ਲਈ ਇਹ ਜੇ ਲੋਕਾਂ ਦਾ ਕੀ ਕੈਰੈਕਟਰ ਹੈ ਕੀ ਇਹਨਾਂ ਬਾਰੇ ਮੈਂ ਕਹਿਣਾ ਬਟ ਇਹ ਪੰਜਾਬ ਦਾ ਮਾਹੌਲ ਹੀ ਖਰਾਬ ਕਰ ਰਿਹਾ ਔਰ ਕੱਲ ਜੋ ਸਿਕਿਉਰਿਟੀ ਬਰੀਚ ਬਾਬਾ ਜੀ ਦਾ ਹੋਇਆ 90 ਜੇਲ੍ਹ ਬ੍ਰੇਕ ਹੋਇਆ ਸੀ ਜੀ ਡਿਊੜੀ ਤੱਕ ਕਿਸੇ ਨੂੰ ਆਉਣ ਨਹੀਂ ਦਿੱਤਾ ਜਾਂਦਾ ਕੱਲ ਡਿਊੜੀ ਤੱਕ ਜੋ ਹਾਲਾਤ ਪੈਦਾ ਕੀਤੇ ਉਹਦੇ ਲਈ ਜ਼ਿੰਮੇਵਾਰ ਕੌਣ ਇਹ ਸਾਰਾ ਹੱਥ ਠੋਕਾ ਇਹਦਾ ਇਹ ਗੌਰਵ ਯਾਦਵ ਬਣੇ ਐਡ ਹੌਕ ਡੀਜੀਪੀ ਪੰਜਾਬ ਨੂੰ ਨਹੀਂ ਚਾਹੀਦਾ ਮੈਂ ਪਹਿਲੀ ਗੱਲ ਜਿਹੜੀ ਕਰੂੰਗਾ ਸਾਰੀ ਪਾਰਟੀਆਂ ਕੇ ਮੇਰੀ ਬੇਨਤੀ ਆ ਇੱਕ ਪੱਕਾ ਡੀਜੀਪੀ ਚਾਹੀਦਾ ਜਿਹਨੂੰ ਕਾਨੂੰਨ ਦਾ ਭੈ ਹੋਵੇ ਜਿਹੜਾ ਸੰਵਿਧਾਨ ਦਾ ਸਤਕਾਰ ਕਰੇ ਇਹ ਨਹੀਂ ਕਿ ਜਿਹੜਾ ਦਿੱਲੀ ਦੇ ਇਸ਼ਾਰਿਆਂ ਤੇ ਚੱਲੇ ਜਿਹਨੂੰ ਕਾਨੂੰਨ ਛਿੱਕੇ ਤੇ ਟੰਗਦਾ ਲਾਉਣ ਆਰਡਰ ਤੇ ਹਾਲਤ ਵੇਖ ਲਓ ਕਿਨੇ ਮਰਜ਼ੀ ਮਰਵਾ ਦ ਇਹ ਹਾਲਾਤ ਜੋ ਬਣੇ ਹੋਏ ਆ ਪੰਜਾਬ ਤੇ ਇਹ ਤਦੇ ਬਣਿਆ ਜਦ when you have a incompetent and a temporary DGP and law is same for everyone everybody has to respect it ਇਸ ਤਰ੍ਹਾਂ ਦੀ ਗੇਮਾਂ ਨਹੀਂ ਖੇਡੀਆਂ ਜਾਣੀ ਚਾਹੀਦੀ ਲੱਗਦਾ ਹੈ ਕਿ ਤੁਹਾਡੀ ਸਿਕਿਉਰਿਟੀ ਨਾਲ ਵੀ ਕੰਪਰੋਮਾਈਜ਼ ਕੀਤਾ ਜਾ ਰਿਹਾ ਕਿਉਂਕਿ ਹੁਣ ਤੱਕ ਸਿਕਿਉਰਿਟੀ ਨਹੀਂ ਆਈ ਮੈਂ ਇਸ ਤਰ੍ਹਾਂ ਇੱਕ ਬੜਾਈ ਕਲੀਅਰ ਜਦੋਂ ਮੇਰੀ ਸਿਕਿਉਰਿਟੀ ਵਿਡਰੋਅ ਹੋਈ ਹੈ ਸਭ ਤੋਂ ਵੱਡੀ ਏਜੰਸੀ ਦੇਸ਼ ਦੀ ਆਈਬੀ ਆਈਬੀ ਨੇ ਉਸ ਵੇਲੇ ਵੀ ਕੋਰਟ ਚ ਹਾਈ ਕੋਰਟ ਚ ਦਿੱਤਾ ਹੋਇਆ ਇਹ ਕਹਿੰਦੇ ਸੀ ਖਤਰਾ ਹੀ ਕੋਈ ਨਹੀਂ ਇਹ ਕਿਹਨੇ ਡਿਸਾਈਡ ਕੀਤਾ ਗੌਰਵ ਯਾਦਵ ਬੈਠਿਆ ਤਿੰਨ ਏ ਡੀਜੀਪੀ ਬਿਠਾਏ ਉਹਨਾਂ ਨੂੰ ਕੋਈ ਇੱਕ ਐ ਲਿਖ ਦਿਓ ਥੋੜੀ ਮੈਂ ਵਧੀਆ ਪੋਸਟਿੰਗ ਕਰਾ ਦੂੰ ਤੇ ਹੁਣ ਫੇਰ ਦੇ ਨੇ ਹੁਣ ਆਪੇ ਭੱਜੇ ਫਿਰਦੇ ਹੁਣ ਫੇਰ ਇਨਪੁਟ ਆ ਗਈ ਤੇ ਆਬਵੀਅਸਲੀ ਕੀ ਸਾਜ਼ਿਸ਼ ਕੀ ਹੈ ਮਰਵਾਉਣ ਦੀ ਸਾਜ਼ਿਸ਼ ਹੈ ਨਾ ਇਨੂੰ ਕੀ ਕੇਸ ਕਰਕੇ ਤਾਂ ਚੁੱਪ ਹੋਇਆ ਨਹੀਂ ਹੁਣ ਮਰਵਾ ਕੇ ਚੁੱਪ ਕਰ ਲੂ ਮਗਰ ਮੈਂ ਭਗਵੰਤ ਨੂੰ ਦੱਸ ਦਿਆਂ ਮੈਂ ਕੱਚੀ ਗੋਲੀਆਂ ਖਾਦੀਆਂ ਨਾ ਮੈਂ ਤੇਰੇ ਅਰਗੇ ਦੀ ਪ੍ਰਵਾਹ ਕਰਾਂ ਮੈਂ ਵੇਖਾ 6 ਮਹੀਨੇ ਅੰਦਰ ਮੈ ਰਿਆ ਨੀਂਦ ਇਹਨੂੰ ਨਹੀਂ ਆਈ ਪਿਓ ਦੇ ਪੁੱਤ ਨੂੰ ਮਜੀਠੀਆਂ ਤਰੀਲੇ ਬੈਂਗਨ ਖਾਂਦਾ ਮਜੀਠੀਆਂ ਖਾਂਦਾ ਮਜੀਠੀਆਂ ਖਾਂਦਾ ਦਸ ਕਮਾਲ ਹੋ ਗਈ ਇਹ ਤਾਂ ਉਹ ਜੱਟ ਤੇ ਬਾਣੀ ਵਾਲੀ ਗੱਲ ਹੋ ਗਈ ਨਾਲੇ ਪਰਚਾ ਦੇ ਲਿਆ ਨਾਲੇ ਨੀਂਦ ਤੇ ਨੂੰ ਨਹੀਂ ਆਉਂਦੀ ਮਲਕ ਬਸ ਸੋ ਕਮਾਲ ਹੋ ਗਈ ਤੂੰ ਮੁੱਖ ਮੰਤਰੀ ਆ ਪੰਜਾਬ ਦੀ ਗੱਲ ਕਰ ਕੋਈ ਬੇਰੋਜ਼ਗਾਰੀ ਦੀ ਗੱਲ ਕਰ ਕੋ ਰੋਜ਼ਗਾਰ ਦੀ ਗੱਲ ਕਰ ਕੋਈ ਭਲੇ ਦੀ ਗੱਲ ਕਰ ਕੋਈ ਗਰੀਬ ਨੂੰ ਪੈਨਸ਼ਨ ਦੇਣ ਦੀ ਗੱਲ ਕਰ ਕੁਝ ਹੋਰ ਗੱਲ ਕਰ ਮਝੂਠੀਆਂ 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 ਆਵੇ ਨਾ ਆਵੇ ਡੀਜੀਪੀ ਲਿਖ ਕੇ ਦੇ ਦਵੇ ਮੈਨੂੰ ਕੋਈ ਸਿਕਿਉਰਿਟੀ ਲਈ ਨਹੀਂ ਤਰਸਦਾ ਮੈਂ ਬੜਾ ਕਲੀਅਰ ਆ ਡੀਜੀਪੀ ਗੌਰਵ ਯਾਦਵ ਸਾਈਨ ਕਰ ਦੇ ਮੈਨੂੰ ਕੋਈ ਲੋੜ ਨਹੀਂ ਸਿਕਿਉਰਿਟੀ ਮੈਂ ਐਫੀਡੇਵਿਟ ਦਊਂਗਾ ਮੈਨੂੰ ਚਾਹੀਦੀ ਕੋਈ ਨਹੀਂ ਆਈ ਐਮ ਨਾਟ ਵਨ ਆਫ ਦੋਸ ਮੈਂ ਗੁਰੂ ਤੇ ਵਿਸ਼ਵਾਸ ਕਰਨ ਵਾਲਾ ਰੱਬ ਦਾ ਗੁਰੂ ਸਾਹਿਬ ਦਾ ਨੌ ਤਿਹਾਈ ਦਾ ਉਹ ਮਿਹਰ ਬਖਸ਼ਿਸ਼ ਰੱਖਣ ਇਹਨਾਂ ਦੇ ਵਿਚਾਰਿਆਂ ਦੇ ਪੱਲੇ ਕਿਸੇ ਦੀ ਕੀ ਜਿਹੜੇ ਤੁਸੀਂ ਵਿਹਾਰ ਦੀ ਗੱਲ ਕੀਤੀ ਤੁਸੀਂ ਟੋਟਲੀ ਕਿਹਾ ਵੀ ਇੱਥਾ ੱੱਕਾ ਹੋ ਰਿਹਾ ਸਾਰਾ ਕੁਝ ਗਲਤ ਹੈ ਇਹਨੂੰ ਬਦਲਣ ਲਈ ਤਾਂ ਸਰਕਾਰ ਬਦਲਣੀ ਪੈਣੀ ਹੈ ਤੁਹਾਡੇ ਸੰਬੰਧ ਵਿੱਚ ਤੁਹਾਨੂੰ ਲੱਗਦਾ ਕੋਈ ਕਸਰ ਤੁਹਾਨੂੰ ਲੱਗਤ ਕੋਈ ਸ਼ਾ ਮੇਰੀ ਰਣਨੀਤੀ ਤਾਂ ਹਲੇ ਬਾਹਰ ਆਉਣ ਦੀ ਸੀ ਹਲੇ ਤਾਂ ਬਾਹਰ ਹੈ ਤੁਹਾਨੂੰ ਪਤਾ ਆ ਜਿੰਨੇ ਕੈਮਰੇ ਤੁਸੀਂ ਇੱਥੇ ਲਾਏ ਹਨ ਇਤੋਂ 20 ਕੈਮਰੇ ਹੋਰ ਲਾਏ ਹੁੰਦੇ ਮੇਰੇ ਤੇ ਮੈਨੂੰ ਹੀ ਵੇਖੀ ਜਾਂਦੇ ਪਿਓ ਦੇ ਪੁੱਤ ਸਾਰਾ ਉਹ ਪੰਜਾਬ ਵੇਖ ਲੋ ਲੋਨ ਆਰਡਰ ਵੇਖ ਲੋ ਔਰ ਤੁਹਾਨੂੰ ਮੈਂ ਹੋਰ ਦੱਸਾਂ ਅੱਜ ਮੈਂ ਇਹ ਗੱਲ ਮੈਂ ਹਾਈ ਕੋਰਟ ਵੀ ਲੈ ਕੇ ਜਾਊਂਗਾ ਏ ਡੀ ਜੀ ਪੀ ਜੇਲਸ ਆਈ ਜੀ ਜੇਲ ਸੁਪਰਡੈਂਡੈਂਟ ਜੇਲ ਨਾਪਾ ਇਹਨਾਂ ਨੂੰ ਸਸਪੈਂਡ ਕਰਾ ਕੇ ਹਟੂਗਾ ਅਸੀਂ ਜੁਡੀਸ਼ੀਅਲ ਕਸਟਡੀ 'ਚ ਸਾਂ ਕਿਸੇ ਪ੍ਰਾਈਵੇਟ ਬੰਦੇ ਨੂੰ ਇਜਾਜ਼ਤ ਨਹੀਂ ਹੈ ਮੇਰੀ ਵੀ ਉਹ ਸਾਡੀ ਵੀਡੀਓ ਵੇਖੇ ਉਥੇ ਅਸੀਂ ਕੋਈ ਉਥੇ ਬਿਗ ਬਾਸ ਸ਼ੋਅ ਤੇ ਨਹੀਂ ਗਏ ਸੀ ਇਹ ਇਸ ਹੱਦ ਤੱਕ ਡਿੱਗ ਗਏ ਮੇਰੇ ਬਾਥਰੂਮ ਤੱਕ ਇਹ ਲਾਉਣਾ ਚਾਹੁੰਦੇ ਸੀ ਕਿ ਇੱਕ ਗੁਰੂ ਦੇ ਸਿੱਖ ਨੂੰ ਬਗੈਰ ਦਸਤਾਰ ਦੇ ਕੇਸ ਕਦੇ ਧੋਤੇ ਆ ਉਸ ਹਾਲਾਤ ਚ ਫੋਟੋ ਖਿੱਚ ਕੇ ਫਿਰ ਵਾਇਰਲ ਕਰਨੀ ਇਹਨਾਂ ਨੇ ਨਾ ਨਾ ਅਥੋਰਾਈਜ਼ ਅਨ ਅਥੋਰਾਈਜ਼ ਬੰਦਿਆਂ ਨੂੰ ਜਿਹੜੇ ਜੇਲ੍ਹ ਦੇ ਨਹੀਂ ਆ ਉਹਨਾਂ ਨੂੰ ਮੇਰੀ ਦੋ ਵਾਰੀ ਵੀਡੀਓ ਦਿਖਾਈ ਹੈ ਕੌਣ ਸੀ ਕੌਣ ਸੀਗੇ ਜੀ ਖੜ ਜੋ ਹਲੇ ਅੱਜ ਮੈਂ ਆਇਆ ਹੀ ਆ ਤਿੰਨ ਤਿੰਨ ਚਾਰ ਬੰਦੇ ਸੀ ਦੱਸੂ ਨਾ ਹੌਲੀ ਹੌਲੀ ਦੱਸੂ ਅੱਜ ਨਹੀਂ ਦੱਸਦਾ ਦੱਸੂ ਤੁਹਾਨੂੰ ਜ਼ਰੂਰ ਕਿਉਂਕਿ ਮਜੀਠੀਏ ਦੇ ਸੂਤਰ ਪਹਿਲਾਂ ਵੀ ਜੂੰਦੇ ਸੀ ਅੱਜ ਵੀ ਜੂੰਦੇ ਆਂ ਵੀ ਜੋਦੇ ਦੇ ਦੱਸ ਦੋ ਸੂਤਰ ਨੇ ਕੋਈ ਜਾਣਕਾਰੀ ਹਾਂਜੀ ਦੱਸਿਆ ਵੀ ਹੋਰ ਵੀ ਕਾਨੂੰਨੀ ਕੋਈ ਕਾਰਵਾਈ ਕਰ ਸਕਦੇ ਕਿਹਾ ਗਿਆ ਸੀਗਾ ਤੁਹਾਡੇ ਤੇ ਕਿ ਕੋਰਟ ਜੀ ਕਿਹਾ ਗਿਆ ਸੀ ਕਿ ਪੰਜਾਬ ਤੋਂ ਬਾਹਰ ਰੱਖਿਆ ਜਾਵੇ ਅੱਜ ਕਮਾਲ ਹੋ ਗਈ ਅੱਜ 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 ਕਮਾਲ ਹੋ ਕੇ ਜਾ ਕੇ ਵਿਜੀਲੈਂਸ ਵਾਲੇ ਕਹਿੰਦੇ ਕਿ ਇਹਨੂੰ ਪੰਜਾਬ ਤੋਂ ਕੱਢ ਦਿਓ ਨਾ ਕਮਾ ਮੈਂ ਦਾਣਾ ਜਾਣਾ ਕਿੱਥੇ ਗਰੀਬ ਨੇ ਜੇ ਕੱਢਣਾ ਹੀ ਹੈ ਤੂੰ ਵੀਜ਼ਾ ਲਵਾ ਦੇ ਮੈਂ ਟਰੰਪ ਕੋਲ ਚਲੇ ਜਾਣਾ ਹੋਰ ਅੱਜਕੱਲ ਟਰੰਪ ਟਰੰਪ ਹੋਣ ਦੀ ਆ ਆਪ ਬਾਹਰ ਜਾਣਾ ਚਾਹੁੰਦਾ ਮੈਨੂੰ ਵੀ ਨਾਲ ਕਢਾਉਣਾ ਚਾਹੁੰਦਾ ਆਪ ਦਾ ਰੋਜ਼ ਵੀਜ਼ਾ ਆਪ ਦਾ ਰਿਜੈਕਟ ਹੋਣਾ ਦੂਜੀ ਸ਼ਰਤ ਰੱਖੀ ਕਹਿੰਦਾ ਜੀ ਮੋਛਾ ਨੂੰ ਵਟ ਨਾ ਦਵੇਂ ਦੱਸੋ ਇਹ ਗੁਰੂ ਸਾਹਿਬ ਨੇ ਮੈਨੂੰ ਇਹ ਚਿਹਰਾ ਮੂਰਾ ਦਿੱਤਾ ਮੈਂ ਮੋਛਾ ਨੂੰ ਵਟ ਦਮਾਂ ਮੈਂ ਥਾਪੀ ਮਾਰਾਂ ਤੁਹਾਨੂੰ ਕੀ ਹੋਣਿਆ ਭਾਈ ਆਜ਼ਾਦ ਮੁਲਕ ਕੱਲ ਕਹੂੰਗਾ ਆ ਕੱਪੜੇ ਆ ਨਾ ਪਾਇਆ ਕਰੇ ਆ ਨਾ ਖਾਇਆ ਕਰੇ ਵਾਟ ਇਜ਼ ਦਿਸ ਤੀਜੀ ਗੱਲ ਕਹਿੰਦੇ ਸੋਸ਼ਲ ਮੀਡੀਆ 'ਚ ਨਾ ਜਾਵੇ ਚੌਥੀ ਗੱਲ ਕਹਿੰਦਾ ਥੋੜੇ ਨਾ ਕਿਸੇ ਨਾਲ ਗੱਲ ਨਾ ਕਰਿਆ ਦੀ ਪੰਗਾ ਦਾ ਪੰਗਾ ਦਾ ਥੋੜਾ ਪੁਆਇਆ ਹੈ ਪਰ 아니 ਤੁਹਾਡੇ ਚੋ 2-4 ਹਲੇ ਵੀ ਜਿਨ੍ਹਾਂ ਦੀ ਦੁਸ਼ਲਾ ਕਰਦੇ ਉਹ ਸਾਰਿਆਂ ਦੀ ਤਾਂ ਨਹੀਂ ਕਈਆਂ ਦੀ ਹਲੇ ਜ਼ਮੀਰ ਜਾਗਦੀ ਐ ਕਈ ਤਾਂ ਵਿਚਾਰੇ ਮਜਬੂਰ ਹੋ ਜਾਂਦੇ ਆ ਉਹਨਾਂ ਨੂੰ ਚਲਾਉਣਾ ਪੈਂਦਾ ਜੋ ਸਰਕਾਰ ਕਹਿੰਦੀ ਤਾਂ ਪਰਚਾ ਇੱਦਾਂ ਹੁਣ ਤੁਸੀਂ ਤਗੜੇ ਹੋ ਜੋ ਪੰਜਾਬ ਦੀ ਗੱਲ ਕਰੋ ਨਾ ਦਬੋ ਦਿੱਲੀ ਵਾਲਿਆਂ ਕੋਲ ਮੈਂ ਬੜਾ ਕਲੀਅਰ ਆ ਦਿੱਲੀ ਵਾਲੇ ਭਜਾ ਕੇ ਹੀ ਹਟਣਾ ਉਹ ਦੋ ਹੀ ਬੰਦੇ ਸੀਗੇ ਜੀ ਉੱਤੇ ਉਹ ਕੀ ਜੇੜ ਚ ਆ ਕੇ ਦੇਖਦੇ ਸੀਗੇ ਵੀਡੀਓ ਤੁਹਾਡੀ ਯਾਨੂ ਭੇਜੀ ਜਾਂਦੀ ਸੀ ਉਹਨਾਂ ਕਈ ਜਗ੍ਹਾ ਐਕਸੈਸ ਵੀ ਹੁੰਦਾ ਸੀ ਜੀ ਏ ਡੀ ਜੀ ਪੀ ਕਰਾਉਂਦਾ ਸੀ ਜੀ ਤੇ ਆਈ ਜੀ ਔਰ ਦੇਖੀ ਵੀ ਗਈ ਆ ਕੇ ਮੈਂ ਹੈਰਾਨ ਹੋ ਗਿਆ ਦੇਖੋ ਇੱਕ ਮਜੀਠੀ ਐ ਨੂੰ ਅੰਦਰ ਵੀ ਦੇ ਲਿਆ ਸਭ ਕੁਝ ਕਰ ਲਿਆ ਮਜੀਠੀਆ ਬੰਗਲ ਖਾਂਦਾ ਜੀ ਤਰੀ ਵਾਲੇ گارਲਿਕ ਬਰੈਡ ਮੰਗਦਾ ਸੋ ਮਜੀਠੀਆ ਭਾਵੇਂ ਕੜੀ ਮੰਗੇ ਤੇਰੇ ਕਿਹ ਢਿੱਡ ਪੀੜ ਹੋਣ ਦੀ ਆ ਭਾਈ ਮੈਂ ਅੰਦਰ ਆ ਅੱਛਾ ਹਾਂ ਕਹਿੰਦਾ ਸਹਾਨੇ ਮੰਗਦਾ ਸਹਾਨੇ ਤਾਂ ਮੈਂ ਤਿੰਨ ਲਈ ਹੋਈ ਸੀ ਇੱਕ ਗੋਡੇ ਥੱਲੇ ਦਿੱਤਾ ਸੀ ਉੱਤੇ ਇਹਦਾ ਨਾਮ ਲਿਖਿਆ ਸੀ ਇੱਕ ਗਟਿਆਂ ਥੱਲੇ ਦਿੱਤਾ ਸੀ ਉਹਦੇ ਦਿੱਲੀ ਵਾਲੇ ਦਾ ਨਾਮ ਲਿਖਿਆ ਇੱਕ ਮੈਂ ਆ ਦੇ ਸਿਰ ਥੱਲੇ ਲਿਆ ਸੀ ਜਿਹਦਾ ਮੈਂ ਮੇਰੀ ਮਰਜ਼ੀ ਮੈਂ ਕਿਦਾ ਨਾਲ ਕਰ ਮੈਂ ਦੱਸ ਹੀ ਆ ਹਾਂ ਇਹ ਲਈ ਚੱਚੋ ਇਹ ਕੋਈ ਮੁੱਖ ਮੰਤਰੀ ਦੇ ਕੰਮ ਨਹੀਂ 35000 ਬੰਦੇ ਅੰਦਰ ਹੈ ਕਿਸੇ ਦੀ ਮਾਫੀ ਕੋਈ ਨਹੀਂ ਔਰ 35000 ਬੰਦੇ ਨਾਲ ਮੈਂ ਅੱਜ ਤੁਹਾਨੂੰ ਦੱਸਣਾ 70000 ਸਿਰਾਂ ਅੰਦਰ ਹੋਣਾ ਮਜੀਠੀਏ ਦਾ ਸਿਰਾਂਹੇ ਦਾ ਵੀ ਮਜੀਠੀਏ ਦੇ ਗੱਦੇ ਦਾ ਵੀ ਮਜੀਠੀਏ ਨੂੰ ਐ ਮਜੀਠੀਏ ਨੂੰ ਓ ਭਾਈ ਤੂੰ ਪੰਜਾਬ ਚ ਲਾਲ ਆ ਆ ਜੋੜੇ ਤੇਰੇ ਅੱਗੇ ਆ ਜਿਸ ਸ਼ੋਜ਼ ਮੈਂਟਲ ਬੈਂਕਰਪਸੀ ਥਿਸ ਸ਼ੋਜ਼ ਕਿ ਬੰਦੇ ਦੇ ਮਾਨਸਿਕ ਹਾਲਾਤ ਕਿੰਨੇ ਮੁੱਖ ਮੰਤਰੀ ਤੁਸੀਂ ਵੇਖੇ ਕਿਸੇ ਮੁੱਖ ਮੰਤਰੀ ਨੂੰ ਨਹੀਂ ਵੇਖਿਆ ਹੋਣਾ ਇਹ ਜੇ ਮਾਨਸਿਕ ਹਾਲਾਤ ਤੁਸੀਂ ਪੰਜਾਬ ਤਰੱਕੀ ਕਰਦੀ ਤੁਹਾਨੂੰ ਲੱਗਦਾ ਜੀ ਜੇਰ ਹੈਜ਼ ਟੂ ਬੀ ਸਮ ਸੈਂਬਲੈਂਸ ਕੋਈ ਮਤਲਬ ਅਕਲ ਚਾਹੀਦੀ ਹੈ ਇੱਕ ਜੋ ਕੱਲ ਬਾਬਾ ਜੀ ਨਾਲ ਕੀਤਾ ਇਟਸ ਨਾਟ ਓਨਲੀ ਕਿਸੇ ਮਾਪੁਰਸ਼ ਨਾਲ ਇਹ ਕਰਨਾ ਕੀ ਬਿਲ ਆਮ ਆਦਮੀ ਪਾਰਟੀ ਡਿਕਟੇਟ ਟਰਮਸ ਉਹ ਜਿਹਦੇ ਸਿਰ ਤੇ ਚਾਰ ਬਾਲ ਨਹੀਂ ਉਹ ਦੱਸੂਗਾ ਕਿੱਧਰ ਕੀ ਕਰਨਾ ਕੱਲ ਮੈਨੂੰ ਤਾਂ ਪਤਾ ਹੈ ਕੀ ਹੋਇਆ ਜੀ ਔਰ ਇਹਨਾਂ ਅਫਸਰਾਂ ਨੂੰ ਥੋੜਾ ਅਕਲ ਕਰਨੀ ਚਾਹੀਦੀ ਥੈਟ ਇਸ ਜੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਕੱਲ ਉਹਨਾਂ ਨੂੰ ਕੋਈ ਗੜਬੜ ਕਰ ਜਾਂਦਾ ਭਾਵੇਂ ਧੱਕਾ ਦੇ ਦਿੰਦਾ ਭਾਵੇਂ ਕੋਈ ਹੋਰ ਕੁਝ ਕਰ ਲੈਂਦਾ ਤੇ ਕੀ ਹਾਲਾਤ ਬਣਨੇ ਸੀ ਇੱਥੇ ਪੈਦਾ ਕੀਨੇ ਕੀਤੇ ਅਫਸਰ ਵੀ ਤੰਗ ਨੇ ਇਹਨਾਂ ਦਾ ਅਫਸਰ ਤਾਂ ਕਰਾਰੇ ਸੀ ਜੀ ਕੱਲ ਪ੍ਰੈਸ ਅੰਦਰ ਆਈ ਨਹੀਂ ਅਜੇ ਤੱਕ ਆਫਟਰ ਨਾਪਾ ਜੇਲ ਬ੍ਰੇਕ ਕਦੇ ਪ੍ਰੈਸ ਨੂੰ ਬਾਹਰਲੇ ਗੇਟ ਨਹੀਂ ਟੱਪਣ ਦਿੱਤਾ ਤੁਸੀਂ ਕੱਢ ਲਓ ਰਿਕਾਰਡ ਕੱਲ ਪਹਿਲੀ ਆਰੀ ਹੋਇਆ ਅੱਜ ਸਾਢੇ ਵੇਲੇ ਤਾਂ ਟਿੱਪਰ ਲਾ ਦਿੱਤੇ ਫੇਰ ਤੇ ਕੱਲ ਕੀ ਹੋਇਆ ਸੀ ਕੀ ਕਰਾਉਣਾ ਚਾਹੁੰਦੇ ਸੀਗੇ ਜੀ ਸਵਾਲ ਹੀ ਸੀ ਉਹਨਾਂ ਦੇ ਜਿਹੜੇ ਅੱਗੇ ਰੱਖਣਾ ਸਵਾਲ ਤਾਂ ਸੀ ਸਵਾਲ ਤਾਂ ਸੀ ਮੈਨੂੰ ਠੋਕਣ ਲਈ ਪੈ ਗਏ ਪੁੱਠੇ ਠੀਕ ਆ ਇਹ ਤਾਂ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਗੁਰੂ ਸਾਹਿਬ ਦਾ ਨਾਮ ਜਪੀਦਾ ਉਹ ਮਾਲਕ ਦੀ ਮਿਹਰ ਹੈ ਉਹ ਮਤਲਬ ਬਗਰ ਕਿਉਂ what is what will what is the government get out of it ਤੁਸੀਂ ਹਰ ਕੇਸ ਦੀ ਟਿੱਪਣੀ ਕੇਜਰੀਵਾਲ ਦੇ ਕੇਸਾਂ ਦੀ ਟਿੱਪਣੀ ਤੁਸੀਂ ਕਰਦੇ ਹੋ ਸੋ ਸੋਧਿਆ ਦੇ ਕੇਸ ਦੀ ਟਿੱਪਣੀ ਤੁਸੀਂ ਕਰੋ ਤੁਸੀਂ ਪਹਿਲਾਂ ਤਾਂ ਹਾਲਾਤ ਪੈਦਾ ਕਰੋ ਬਾਬਾ ਜੀ ਕਦੇ ਪਰਸਨਲ ਇੰਟਰੈਕਟ ਨਹੀਂ ਕਰਦੇ ਛੋੜੇ ਦਿੱਤੇ ਹੋਏ ਸਵਾਲ ਐਸਐਸਪੀ ਨੇ ਕੱਲ ਕਈ ਬੰਦੇ ਕੱਢੇ ਉਹ ਕੱਢੇ ਜਿਹੜੇ ਨਿਰਪੱਖ ਸੀ ਤੇ ਜਿਨ੍ਹਾਂ ਨੂੰ ਸਵਾਲ ਸਮਝਾ ਕੇ ਆਏ ਸੀ ਉਹਨਾਂ ਨੂੰ ਅੱਗੇ ਕੀਤਾ ਸਵਾਲ ਤੁਸੀਂ ਪੁੱਛਾਓ ਹਾਲਾਤ ਉਹ ਪੈਦਾ ਤੁਸੀਂ ਕਰੋ ਨਹੀਂ ਤਾਂ ਕੋਈ ਮੀਡੀਆ ਨਾਲ ਇੰਟਰੈਕਸ਼ਨ ਹੀ ਨਹੀਂ ਹੋਣੀ ਸੀ ਸਿਕਿਉਰਿਟੀ ਤੁਸੀਂ ਕੰਪਰਮਾਈਜ਼ ਕਰੋ ਔਰ ਫਿਰ ਚਾਤਰ ਬਣੋ ਔਰ ਤੁਸੀਂ ਸਮਝੋ ਪੰਜਾਬੀਆਂ ਨੂੰ ਸਮਝ ਨਹੀਂ ਆ ਰਹੀ ਹੈ ਹੂ ਇਜ਼ ਦਿਸ ਐਸਐਸਪੀ ਜਿਹੜਾ ਲੋਕਤੰਤਰਤਾ ਦਾ ਘਾਣ ਕਰ ਰਿਹਾ ਜਿਹੜਾ ਕਹਿੰਦਾ ਅਸੀਂ ਕਾਗਜ਼ ਐ ਪਾੜਿਓ ਉੱਥੇ ਨਾ ਪਾੜਿਓ ਆ ਉਧਰ ਪਾੜ ਦਿਓ ਕਦੇ ਕੋਈ ਕਿਸੇ ਆਈਪੀਐਸ ਨੂੰ ਇਹ ਜੇ ਥੱਲੇ ਲੈਵਲ ਤੱਕ ਡਿੱਗਦਾ ਵੇਖਿਆ ਪੋਸਟਿੰਗ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਦਾ ਹੀ ਪਲਾਨ ਸੀ ਬਾਬਾ ਜੀ ਨੂੰ 100% ਇੰਪਲੀਮੈਂਟਡ ਬਾਈ ਪਟਿਆਲਾ ਜ਼ਿਲ੍ਹੇ ਦੀ ਪੁਲਿਸ ਵਿਚ ਇਜ਼ ਰੋਂਗ ਹੈਡ ਗੋਡ ਫॉर ਬਿਟ ਕੋਈ ਗੱਲ ਹੋ ਜਾਂਦੀ ਉੱਥੇ ਹੂ ਵੁੱਡ ਹੈ ਬੀਨ ਰਿਸਪੌਂਸੀਬਲ ਫॉर યોਰ ਵਨ স্মੋਲ ਪੈਟੀ ਗੇਨ ਉਹ ਜੇਲ੍ਹ ਦੇ ਵਿੱਚ ਥ्रेटਨ ਕੀਤਾ ਗਿਆ ਜੀ ਹਾਂਜੀ ਥ्रेटਨ ਕੀਤਾ ਗਿਆ ਤੁਹਾਡੇ ਨਾਲ ਕੋਈ ਉਹ ਮੇਰੇ ਨਾਲ ਤਾਂ ਜੇਲ੍ਹ 'ਚ ਜੋ ਕੁਝ ਹੋਇਆ ਹੈ ਨਾ ਬੁੱਸਾ ਨਾ ਕਰਿਓ ਤੁਹਾਡੇ 'ਚੋਂ ਅੱਧੇ ਥੜਕ ਜਾਂਦੇ ਜੋ ਕੁਝ ਇਹ ਮੈਂ ਕਿਸੇ ਫੇਰ ਗੱਲ ਕਰੂੰਗਾ ਸਮੇਂ 'ਚ ਤੁਸੀਂ ਆਪ ਹੀ ਵੇਖ ਲਓ ਕਿ ਕੋਰਟ ਨੂੰ ਕਿਸ ਤਰੀਕੇ ਦਾ ਝੂਠ ਬੋਲਿਆ ਕਿ ਮੈਨੂੰ ਪੇਸ਼ ਕਰਦੇ ਸੀ ਪ੍ਰੈਸ ਨੂੰ ਨੇੜੇ ਨਹੀਂ ਲੱਗਣ ਦਿੰਦੇ ਮੈਨੂੰ ਫੜਿਆ ਕਾਹਦੇ ਲਈ ਸੀ ਮੈਨੂੰ ਇੱਕ ਇਹਨਾਂ ਨੇ ਨਮਾਇਸ਼ ਲਾਉਣੀ ਸੀ ਮੇਰੀ ਉਹ ਤਾਂ ਕੰਮ ਪੁੱਠਾ ਪੈ ਗਿਆ ਇਹਨਾਂ ਨੇ ਵੇਖਿਆ ਕਿ ਇਹ ਤਾਂ ਹੋਰ ਚੱਕਰ ਚਲਾ ਦਿੰਦਾ ਫਿਰ ਇਹਨਾਂ ਨੇ ਮੈਨੂੰ ਐਨ ਬਖਤਰਬੰਦ ਗੱਡੀਆਂ ਵਾਂਗੂ ਲਿਆਉਂਦੇ ਸੀ ਮੈਨੂੰ ਤੇ ਅੰਦਰ ਜਾ ਕੇ ਜੱਜ ਸਾਹਿਬ ਨੂੰ ਕਹਿੰਦੇ ਇਹਨੂੰ ਖਤਰਾ ਬਹੁਤ ਹੈ ਕੋਰਟ ਦੀ ਹੀアリング ਤੱਕ ਤਾਂ ਮੈਨੂੰ ਖਤਰਾ ਹੁੰਦਾ ਸੀ ਤੇ ਜਦ ਮੈਂ ਜੇਲ੍ਹ ਗਿਆ ਮੈਨੂੰ ਚੱਕ ਕੇ ਪਾ ਦਿੰਦੇ ਸੀ ਖੂੰਖਾਰ ਬੰਦਿਆਂ ਨਾਲ ਜਿਹੜਾ ਕੋਈ 26 ਸਾਲ 'ਚ ਬੰਨਿਆ ਹੋਇਆ ਕਦੇ ਕੋਈ 22 ਸਾਲ 'ਈ ਬੰਨਿਆ ਜਦ ਮੈਂ ਰਾਤ ਸੌਂਦਾ ਸੀ ਨਾ ਇੱਕ ਕੰਕ ਖੋਲ ਕੇ ਸੌਂਦਾ ਸੀਗਾ ਮੈਂ ਇਹਨਾਂ 'ਚੋਂ ਨਾ ਕੋਈ ਤਿੰਨ ਦਿਨ ਸੁਣ ਲਓ ਸੁਣ ਲਓ ਤਿੰਨ ਦਿਨ ਮੈਨੂੰ ਇਕੱਲੇ ਰੱਖਿਆ ਫਿਰ ਉਹਨਾਂ ਆਇਆ ਕਿ ਇਹਨੂੰ ਇਕੱਲੇ ਨਹੀਂ ਰੱਖਣਾ ਇਹਨੂੰ ਬੰਦੇ ਪਾ ਇਹਦੇ ਨਾਲ ਹੁਣ ਬੰਦਿਆਂ ਨੂੰ ਕੋਈ ਪਿੱਛੋਂ ਪੈਸੇ ਦੇ ਦੇਵੇ ਕੀ ਕਰ ਦੇਵੇ ਕੀ ਉਹਨਾਂ ਦੀ ਮਨਛਾਹ ਮੈਂ ਜਿਹਨੂੰ ਜਾਣਦਾ ਹੀ ਨਹੀਂ ਇੱਕ 26 ਸਾਲ ਦੀ ਤਿੰਨ ਮਾਰਡਰ ਲਈ ਅੰਦਰ ਇੱਕ 22 ਸਾਲ ਦੀ ਅੰਦਰ ਮੈਂ ਉਹਦਾ ਕੀ ਭਰੋਚਾ ਫਿਰ ਉਹਨਾਂ ਨੂੰ ਹਾਲਾਤ ਜਦ ਕੋਰਟ ਨੂੰ ਕਹਿੰਦੇ ਇਹਨੂੰ ਖਤਰਾ ਕੋਈ ਨਹੀਂ ਆਹੀਂ ਫੋਲੇ ਦਾ ਟੇਕ ਕੇਰ ਕੀਤਾ ਕਹਿੰਦਾ ਗੁੱਡ ਕੰਡਕਟ ਵਾਲੇ ਬੰਦੇ ਪਾਏ ਅਸੀਂ ਗੁੱਡ ਕੈਰੇਕਟਰ ਵਾਲੇ ਬੰਦੇ ਮੈਂ ਇਹਨਾਂ ਦਾ ਕੈਰੇਕਟਰ ਚੰਗਾ ਹੈ ਤੇ ਹੋਰ ਲਾ ਲਓ ਤੁਸੀਂ ਅਗਲੀ ਗੱਲ ਸੁਣੋ ਆ ਹੁਣ ਉਹਨਾਂ ਨੂੰ ਕੱਢਤਾ ਕਿ ਉਹਨੂੰ ਖਤਰਾ ਪੜਾ ਜੱਜ ਨੂੰ ਝੂਠ ਬੋਲਿਆ ਜੱਜ ਸਾਹਿਬ ਨੂੰ ਪਹਿਲਾਂ ਮਤਲਬ ਜੱਜ ਸਾਹਿਬ ਨੂੰ ਝੂਠ ਬੋਲਿਆ ਜੁਡੀਸ਼ੀਅਲ ਕਸਟਡੀ 'ਚ ਸੀ ਮੈਂ ਭਗਵੰਤ ਮਾਨ ਦੀ ਕਸਟਡੀ 'ਚ ਤਾਂ ਸੀ ਨਹੀਂ ਸੋ ਆਈ ऍम ਗੋਇੰਗ ਟੂ ਟੇਕ ਥਿਸ ਅਪ ਕਿ ਜੁਡੀਸ਼ੀਅਲ ਕਸਟਡੀ 'ਚ ਜਿਹੜਾ ਐਕਸਟਰਾ ਜੁਡੀਸ਼ੀਅਲ ਕੰਮ ਸਰਕਾਰ ਕਰ ਰਹੀ ਹੈ ਕੀ ਇਹ ਗੈਰ ਕਾਨੂੰਨੀ ਨਹੀਂ ਗੈਰ ਸੰਵਿਧਾਨਿਕ ਨਹੀਂ ਹਿਊਮਨ ਰਾਈਟਸ ਵਾਇਲੇਸ਼ਨ ਜੱਜ ਸਾਹਿਬ ਲਿਖ ਕੇ ਕਿ ðiਸ ਆਰ ਹਿਊਮਨ ਰਾਈਟਸ ਵਾਇਲੇਸ਼ਨਸ ਮਤਲਬ ਡਿਗਨਿਟੀ ਲਾਈਫ ਜੇਲ੍ਹ ਚ ਵੀ ਮਤਲਬ ਤੁਹਾਡੀ ਕੌਨ ਸੰਵਿਧਾਨ ਕਹਿੰਦਾ ਹੈ ਉਹਦੀਆਂ ਤਾਂ ਜਿਹਾੜਾ ਤੀਆਂ ਕਿ ਇਹਨੂੰ ਹਾਸਲ ਕਰਨਾ 84 ਮੁਲਾਕਾਤ ਮੇਰੀਆਂ 6 ਮਹੀਨੇ ਚ ਬਣਦੀਆਂ ਸੀ ਮੈਨੂੰ ਨਾ ਬੱਚਿਆਂ ਨੂੰ ਮਿਲਣ ਦਿੱਤਾ ਮੇਰੇ ਵਾਈਫ ਇੱਕ ਵਾਰੀ ਮੈਨੂੰ ਮਿਲ ਗਏ ਡਿਊੜੀ ਚ ਅਗਲੀ ਆਰੀ ਉਹਨਾਂ ਨੂੰ ਮਿਲਣ ਹੀ ਨਹੀਂ ਦਿੱਤਾ ਆ ਹੁਣ ਕੋਰਟ ਨੇ ਅਲਾਉ ਕੀਤਾ ਮੈਂ ਧੰਨਵਾਦ ਕਰਦਾ ਕੋਰਟ ਦਾ ਸੁਖਵੀਰ ਜੀ ਨੂੰ ਕਈ ਵਾਰੀ ਮੋੜਿਆ ਹੁਣ ਕੋਰਟ ਕਰਕੇ ਆਏ ਬਾਬਾ ਜੀ ਨੂੰ ਨਹੀਂ ਅਲਾਉ ਕਰਦੇ ਸੀ ਡੇਢ ਮਹੀਨਾ ਰਖੜੀ ਤੇ ਬਾਬਾ ਜੀ ਵੀ ਆਏ ਨਹੀਂ ਅਲਾਉ ਕਰਦੇ ਤੇਰੇ ਸਿਸਟਰ ਜਦ ਰਖੜੀ ਤੇ ਆਈ ਸੀ ਉਸ ਦਿਨ ਬਹੁਤ देर ਮਗਰੋਂ ਅਲਾਉ ਕੀਤਾ 10 ਮਿੰਟ ਲਈ ਮੁੜ ਕੇ 10 ਵਾਰੀ ਉਹਨਾਂ ਨੇ ਭੈਣ ਜੀ ਨੇ ਆਉਣ ਦੀ ਕੋਸ਼ਿਸ਼ ਕੀਤੀ ਨਹੀਂ ਮਿਲਣ ਦਿੱਤਾ ਜਦ ਕਿ ਮੇਰਾ ਇਹ ਹੱਕ ਭਗਵੰਤ ਨੇ ਨਹੀਂ ਦਿੱਤਾ ਇਹ ਕਾਨੂੰਨ ਨੇ ਦਿੱਤਾ ਔਰ ਹਰ ਹਵਾਲਾਤੀਏ ਨੂੰ ਕਹਦੀ ਇਹਨੂੰ ਮਿਲਿਆ ਮਗਰ ਮੇਰੇ ਲਈ ਸੀਗਾ ਕਿ ਇਹਨੂੰ ਆਈਸੋਲੇਟ ਕਰੋ ਮੈਂ ਕਹਿੰਦਾ ਤੁਹਾਡੇ ਵੀ ਲੱਗਣੇ